ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਸ ਕਰਦੇ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ। ਹੈਂ ਮੰਮੀ?
ਹਾਂ,
ਤੇ ਆਪਾਂ ਜਿਹੜਾ ਪਿੱਛੇ ਵਲੋਗ ਪਾਇਆ ਵਾ, ਕਾਹਦਾ ਪਾਇਆ ਸੀ? ਚੇਤਾ ਹੀ ਭੁੱਲ ਗਿਆ ਕਾਹਦਾ ਸੀ।
ਚੇਤਾ ਹੀ ਭੁੱਲ ਗਿਆ। ਪ੍ਰਾਹੁਣੇ ਆਏ ਸੀ ਤੇ ਪ੍ਰਾਹੁਣੇ ਤੇ ਚੇਤਾ ਭੁੱਲ ਗਿਆ ਵਾ।
ਸਾਡੇ ਘਰੇ ਆ ਕੇ ਪ੍ਰਾਹੁਣੇ ਆ, ਸਾਡਾ ਸਗੋਂ ਇੱਕ ਦਿਨ ਸਕਿੱਪ ਹੋ ਗਿਆ ਹਨਾ।
ਕੱਲ ਸਾਡੇ ਕੋਲ ਵਲੋਗ ਨਹੀਂ ਬਣਾਇਆ ਗਿਆ।
ਅੱਜ ਫਿਰ ਮੈਂ ਹੀ ਕਰ ਲਿਆ ਕਾਬੂ ਮੰਮੀ ਜੀ ਨੂੰ ਫਿਰ। ਮੈਂ ਕਿਹਾ ਮੰਮੀ ਜੀ ਹੁਣ ਤੁਸੀਂ ਬਣਾਓ ਫੇਰ ਇੱਕ ਵਾਰੀ ਚਟਣੀ ਤੇ ਮੈਂ ਤੇ ਖਾਣੀ ਖਾਣੀ ਆ। ਤੇ ਮੰਮੀ ਜੀ ਕਹਿੰਦੇ ਜੇ ਬਣਾਉਣੀ ਆ ਤੇ ਆਪਾਂ ਸਾਰਿਆਂ ਨੂੰ ਦੱਸ ਦਿੰਨੇ ਆ ਵਲੋਗ ਬਣਾ ਕੇ ਵੀ ਹਨਾ।
ਹਾਂ,
ਤੁਹਾਡੇ ਵੀ ਕਮੈਂਟ ਆਏ ਸੀਗੇ ਤੇ ਆ ਜਾਓ ਫਿਰ, ਆ ਜੇ ਸਾਰੇ ਇਨਗਰੀਡੀਅੰਟਸ ਹੈਂ।
ਉਹਦੇ ਵਿੱਚ ਪੈਣੀਆਂ ਆਹ ਚੀਜ਼ਾਂ ਪੈਣੀਆਂ।
ਇੱਕ ਚਟਣੀ ਹੁੰਦੀ ਆ ਨਾ ਸਾਰੀ ਮਿਕਸ ਹੀ ਕਰ ਦਿੰਦੇ ਆ, ਉਹ ਚੀਜ਼ ਨਹੀਂ ਹੈਗੀ।
ਹਾਂ,
ਤੇ ਬਸ ਹੁਣ ਤੁਸੀਂ ਬਣੇ ਰਹੋ ਸਾਡੇ ਵਲੋਗ ਨਾਲ, ਆਪਾਂ ਤੁਹਾਨੂੰ ਦੱਸਦੇ ਹਾਂ ਅੱਜ ਇਹ ਚਟਣੀ ਖੜੀ ਖੜੀ ਬਣਾਉਣੀ ਕਿਵੇਂ ਆ, ਜਿੱਦਾਂ ਦੀ ਉਦਣ ਬਣਾਈ। ਤੇ ਚਲੋ ਮੰਮੀ ਜੀ ਫਿਰ ਦੱਸੋ ਫਿਰ।
ਸਭ ਤੋਂ ਪਹਿਲਾਂ ਇਮਲੀ ਭੇ ਦਿੰਦੇ ਆ ਨਾ ਪਾਣੀ 'ਚ, ਤੇ ਪਾਣੀ ਥੋੜਾ ਕਿ ਲੈਣਾ ਵੀ ਇੰਨਾ ਜ਼ਿਆਦਾ ਵੀ ਨਹੀਂ ਪਾਣੀ ਲੈਣਾ, ਵੀ ਜੇ ਨਾ ਸੰਘਣੀ ਜੀ ਬਣ ਜੇ ਹਨਾ।
ਅੱਛਾ ਹਾਂਜੀ ਹਾਂਜੀ, ਠੀਕ ਠੀਕ ਹਾਂਜੀ, ਚਲੋ ਜੀ
ਤੇ ਥੋੜਾ ਜਿਹਾ ਲਿਆ ਪਾਣੀ ਤੇ ਇੱਧਰ ਲਏ ਪੁਦੀਨੇ ਦੇ ਪੱਤੇ ਤੇ ਇਹਨੂੰ ਅਸੀਂ ਕੁੱਟਾਂਗੇ। ਤੇ ਸਭ ਤੋਂ ਪਹਿਲਾਂ ਆਹ ਮੈਂ ਕਟਿੰਗ ਕਰ ਲੈਂਦੀ ਗਾਜਰਾਂ ਦੀ।
ਹਾਂਜੀ।
ਗਾਜਰਾਂ ਐਡੜੀਆਂ ਲੰਬੀਆਂ ਰੱਖਣੀਆਂ।
ਅੱਛਾ ਠੀਕ ਆ, ਲੰਮੀਆਂ ਲੰਮੀਆਂ ਕੱਟਣੀਆਂ ਹਨਾ।
ਹਾਂ, ਪਤਲੀਆਂ ਪਤਲੀਆਂ ਤੇ ਲੰਬੀਆਂ ਲੰਬੀਆਂ
ਹਾਂਜੀ ਲਓ ਜੀ।
ਹਨਾ, ਪਤਲੀਆਂ ਪਤਲੀਆਂ ਜਿਹੜੀਆਂ ਵਧੀਆ ਲੱਗਦੀਆਂ।
ਗਾਜਰਾਂ ਦਾ ਰੰਗ ਕਿੱਦਾਂ ਦਾ ਨਾ, ਕਲਰ ਕਿੱਦਾਂ ਦਾ ਆਉਣ ਡਿਆ ਅੱਜ ਕੱਲ੍ਹ।
ਇਹ ਗਰਮੀਆਂ ਦੀਆਂ ਗਾਜਰਾਂ ਤੇ ਸਿਆਲ ਦੀ ਗਾਜਰ ਜਿਹੜੀ ਲਾਲ ਹੁੰਦੀ ਆ ਨਾ, ਉਹਨਾਂ ਦੀ ਸਬਜ਼ੀ ਬਹੁਤ ਟੇਸਟੀ ਬਣਦੀ ਆ।
ਹਾਂ, ਉਹਨਾਂ ਦਾ ਜੂਸ ਵੀ ਨਿਕਲ ਜਾਂਦਾ। ਹਾਂਜੀ, ਤੇ
ਤੇ ਇਹ ਹੁਣ ਇਦਾਂ ਦੀਆਂ ਸਟੋਰ ਵਾਲੀਆਂ ਹੀ ਆ।
ਅੱਜ ਫਿਰ ਆਪਾਂ ਚਟਨੀ ਫਿਰ ਬਣਾਉਣ ਲੱਗੇ ਹੈਂ, ਨਾਲੇ ਤੁਹਾਡੇ ਸਾਰਿਆਂ ਨੂੰ ਦੱਸਣ ਲੱਗੇ ਹਾਂ, ਸ਼ੇਅਰ ਕਰਨ ਲੱਗੇ ਹਾਂ।
ਹਾਂ,
ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ, ਪਹਿਲਾਂ ਵੀ ਤੁਸੀਂ ਕਾਫੀ ਬਣਾਉਂਦੇ ਹੋਵੋਗੇ। ਤੇ ਪਰ ਹਾਂਜੀ ਹਾਂਜੀ ਇਹ ਤੇ ਹੈ।
ਕੋਈ ਕਿਸੇ ਤਰੀਕੇ ਨਾਲ ਬਣਾਉਂਦਾ ਵਾ ਤੇ ਕੋਈ ਕਿਸੇ ਤਰੀਕੇ ਨਾਲ ਬਣਾਉਂਦਾ ਵਾ ਹਨਾ। ਤੇ ਮੈਂ ਤੇ ਆਹ ਤਰੀਕੇ ਨਾਲ ਬਣਾਈ ਉਦੋਂ ਤੇ ਬੜੀ ਸਵਾਦ ਬਣੀ। ਮੈਂ ਕਿਹਾ ਚੱਲ
ਉਹ ਹੋ ਸਕਦਾ ਤੁਸੀਂ ਸਾਰਿਆਂ ਨੇ ਇਹ ਤਰੀਕਾ ਅਪਲਾਈ ਵੀ ਕੀਤਾ ਹੋਵੇ ਪਹਿਲਾਂ ਹਨਾ,
ਹਾਂ, ਜਿਹਨੇ ਜਿਹਨੇ ਕੀਤਾ ਤੇ ਸਾਨੂੰ ਉਹ ਕਮੈਂਟ ਕਰਿਓ।
ਕਮੈਂਟ ਕਰਕੇ ਦੱਸਿਓ।
ਤੇ ਕੱਟ ਲਈਆਂ ਗਾਜਰਾਂ।
ਹਾਂ, ਤੇ ਇੱਧਰ ਚਟਨੀ ਪੈ ਲਈ ਆ, ਇਹਦਾ ਇੱਧਰ ਜੋ ਵੀ ਉਹ ਕੀ ਇਹਨੂੰ ਆਂਦੇ ਆ ਨਿਕਲਣ ਡਿਆ ਹੋਇਆ ਖਟਿਆਸ ਜੀ।
ਹੂੰ, ਇਮਲੀ ਭੇਈ ਆ, ਚਟਨੀ ਨਹੀਂ ਭੇਵੀਂ, ਇਮਲੀ ਭੇਵੀਂ ਬਬਲੂ।
ਅੱਛਾ ਇਮਲੀ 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 ਠੀਕ।
ਤੇ ਆਹ ਮਿਰਚਾਂ ਵਾ ਤੇ ਇਹਨੂੰ ਅਸੀਂ ਇਦਾਂ ਹੀ ਕੱਟਣਾ।
ਅੱਛਾ ਇਹਨਾਂ ਨੂੰ ਸਿੰਗਲ ਹੀ।
ਹਾਂ, ਇਦਾਂ ਹੀ,
ਮੰਮੀ ਜੀ ਬੀਜ ਕੱਢ ਦੋ ਵਿੱਚ ਇਹਨਾਂ ਨੇ ਮਿਰਚ ਬੜੀ ਬਣਾ ਦੇਣੀ ਜਾ ਕੇ ਅੰਦਰ।
ਕੋਈ ਨਹੀਂ, ਇਦਾਂ ਹੀ ਰਹਿਣੇ ਆ। ਨਹੀਂ, ਕੋਈ ਗੱਲ ਨਹੀਂ, ਥੋੜ੍ਹੀਆਂ ਪਾ ਲੈਂਦੇ ਆ ਹਨਾ।
ਹਾਂਜੀ ਹੋਰ
ਜਿੱਥੇ ਅਸੀਂ ਛੇ ਲਈਆਂ ਉੱਥੇ ਅਸੀਂ ਚਾਰ ਪਾ ਲੈਂਦੇ ਹਾਂ ਹਨਾ। ਚਾਰ ਪੰਜ ਲਈਆਂ, ਪੰਜ ਲਈਆਂ ਤੇ ਬਹੁਤ ਹੁੰਦੀਆਂ ਹਨਾ।
ਹੋਰ ਬਹੁਤ ਆ ਬਹੁਤ, ਮੈਂ ਤੇ ਖਾਣੀਆਂ ਨਹੀਂ, ਤੁਸੀਂ ਖਾਣੀਆਂ ਏ।
ਚਲ ਆ ਫਿਰ ਤੇ ਪਿਆਜ਼ ਦੀ ਕਟਿੰਗ ਕਰਾਂਗੇ। ਇੱਦਾਂ ਗੋਲ ਵੀ ਕੱਟ ਲਈਦੇ ਆ, ਤੁਹਾਨੂੰ ਦੋਵੇਂ ਤਰੀਕੇ ਦੱਸ ਦਿੰਦੀ ਮੈਂ। ਇੱਦਾਂ ਪਤਲੇ ਪਤਲੇ ਆ ਵੀ ਬਹੁਤ ਵਧੀਆ ਲੱਗਦੇ ਆ ਲੱਛਿਆਂ ਵਾਲੇ ਹਨਾ, ਪਤਲੇ ਪਤਲੇ ਲੱਛੇ।
ਹਾਂਜੀ, ਇਹਨਾਂ ਨੂੰ ਮੁੜ ਕੇ ਖਿਲਾਰ ਲੈਣਾ ਹਨਾ।
ਹਾਂ, ਇਹਨਾਂ ਨੂੰ ਇੱਦਾਂ ਵਿੱਚੋਂ ਕੱਢ ਲਾਂਗੇ ਨਾ।
ਤੇ ਦੂਸਰਾ ਤਰੀਕਾ ਕਿਹੜਾ ਜੀ?
ਆਹ ਬਹੁਤ ਵਧੀਆ ਲੱਗਦੇ ਲੱਛਿਆਂ ਵਾਲੇ।
ਉਦਣ ਤੁਸੀਂ ਦੂਸਰੇ ਤਰੀਕੇ ਨਾਲ ਕੱਟੇ ਸੀ ਹਨਾ।
ਹਾਂ, ਉਹ ਤਾਂ ਮੈਂ ਦੂਜੇ ਤਰੀਕੇ ਨਾਲ ਕੱਟ ਤੇ, ਉਹ ਪਿਆਜ਼ ਛੋਟੇ ਸੀ ਨਾ ਤੇ ਉਹ ਉਧਰ ਮੈਂ ਆਹ ਤਰੀਕੇ ਨਾਲ ਕੱਟੇ ਸੀ।
ਹਾਂਜੀ
ਇੱਦਾਂ ਵਾਲੇ ਲੰਬੇ ਲੰਬੇ।
ਅੱਛਾ, ਠੀਕ ਠੀਕ ਆ।
ਹੂੰ ਆ ਵੀ ਇੱਦਾਂ ਵੀ ਬੜਾ ਵਧੀਆ, ਇੱਦਾਂ ਕਰੀਏ ਨਾ, ਆਹ ਵੀ ਬੜੇ ਵਧੀਆ ਨਿਕਲ ਜਾਂਦੇ ਵਿੱਚੋਂ ਹਨਾ।
ਹਾਂਜੀ।
ਤੇ ਲੱਛਿਆਂ ਵਾਲੇ ਤੇ ਬਹੁਤੇ ਹੀ ਵਧੀਆ ਲੱਗਦੇ ਆ ਨਾ। ਆਹ ਵਿੱਚੋਂ ਇੱਦਾਂ, ਹਾਂ, ਐਵੇਂ ਲੱਛੇ ਜਿਹੇ ਨਿਕਲ ਜਾਂਦੇ ਨਾ ਵਿੱਚੋਂ।
ਹਾਂ, ਇਹ ਇਹ ਜ਼ਿਆਦਾ ਵਧੀਆ ਲੱਗਦੇ ਆ ਨਾ। ਹਾਂ, ਇਹ ਇਹ ਸਗੋਂ ਵਧੀਆ ਵਾ।
ਹਾਂ, ਚਲੋ ਮਿਕਸ ਬਣਾ ਲੈਂਦੇ ਆ।
ਚਲੋ ਕੋਈ ਨਹੀਂ, ਦੋਵੇਂ ਤਰੀਕਿਆਂ ਨਾਲ ਕੱਟ ਦੋ। ਹੋਰ ਲਓ ਜੀ, ਨੈਕਸਟ ਸਟੈਪ ਇਹ ਆ ਕਿ ਕੂੰਡੇ ਦੇ ਵਿੱਚ ਪੂਤਨੇ ਨੂੰ ਜਿਹੜਾ ਵਾ ਉਹ ਗ੍ਰਾਈਂਡ ਕਰਨਾ ਹਨਾ।
ਹਾਂ, ਇਹ ਆ ਵੀ ਕੁੰਡੇ ਡੰਡੇ ਚ ਕੁੱਟਾਂਗੇ ਨਾ ਤੇ ਪੂਰੀ ਤਰ੍ਹਾਂ ਐਨ ਬਰੀਕ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ। ਤੇ ਇੱਧਰ ਕੁੰਡੇ ਦੇ ਵਿੱਚ ਆਪਾਂ ਪਾ ਲਿਆ ਪੂਤਨਾ ਤੇ ਇਹਨੂੰ ਕੁੱਟਣ ਲੱਗ ਪਏ ਮੰਮੀ ਜੀ। ਨਾਲੇ ਆ ਡੰਡੇ ਦਾ ਵੀ ਉਦਘਾਟਨ ਹੋ ਗਿਆ।
ਪੁਦੀਨੇ ਦਾ ਟੇਸਟ ਬਹੁਤ ਵਧੀਆ ਹੁੰਦਾ ਚਟਨੀ 'ਚ, ਤੇ ਮੈਂ ਤਾਂ ਕਰਕੇ ਪਾਉਣ ਲੱਗੀ ਹਾਂ।
ਹਾਂਜੀ। ਮੈਂ ਕਿਹਾ ਡੰਡੇ ਦਾ ਵੀ ਉਦਘਾ- ਉਦਘਾਟਨ ਹੋ ਗਿਆ, ਬਾਕੀ ਸਾਰੀਆਂ ਚੀਜ਼ਾਂ ਦਾ ਕਰ ਲਿਆ ਏ ਹਨਾ ਮੰਮੀ।
ਹਾਂ,
ਤੇ ਲਓ ਜੀ, ਹੁਣ ਇਹਨੂੰ ਚੰਗੀ ਤਰ੍ਹਾਂ ਜਿਹੜਾ ਵਾ ਉਹ ਕੁੱਟਾਂਗੇ ਤੇ ਮੈਂ ਫੋਨ ਰੱਖ ਕੇ ਮਾੜਾ ਜਿਹਾ ਤੇ ਹੈਲਪ ਕਰਾਵਾਂ ਮੰਮੀ ਜੀ ਦੀ, ਨੂੰ ਰਗੜਾ ਥੋੜਾ ਜਿਹਾ ਹਨਾ, ਫਿਰ ਤੁਹਾਨੂੰ ਨੈਕਸਟ ਸਟੈਪ 'ਚ ਦੱਸਦੇ ਹਾਂ ਕੀ ਕਰਨਾ। ਲਓ ਜੀ, ਇੱਧਰ ਪੂਤਨਾ ਕੁੱਟ-ਕੁੱਟ ਕੇ ਵੇਖੋ ਕਿੰਨਾ ਬਰੀਕ ਕਰ ਦਿੱਤਾ, ਮਾਸਾ ਕੁ ਕਰ ਦਿੱਤਾ ਹੈ।
ਜਦੋਂ ਪਹਿਲੋਂ ਲਿਆਂਦਾ ਸੀ ਇੰਨਾ ਹੀਗਾ ਤੇ ਕੁੱਟ ਕੁੱਟ ਕੇ ਇੰਨਾ ਕੁ ਹੋ ਗਿਆ ਹਨਾ।
ਹਾਂ, ਉਹ ਫਿਰ ਉਹ ਨਿਕਲਿਆ ਨਾ ਪੂਰਾ ਐ ਬਰੀਕ ਕੀਤਾ ਨਾ ਉਹਦੇ ਨਾਲ ਫਿਰ।
ਹਾਂ, ਤੇ ਇਹਦੇ ਵਿੱਚ ਹੀ ਪਾਵਾਂਗੇ ਕਿਉਂਕਿ ਇਹਦੇ 'ਚ ਪੁਦੀਨਾ ਲੱਗਾ ਵਾ ਤੇ ਇਹਦੇ ਨਾਲ ਹੀ ਵਿੱਚੋਂ ਫਿਰ ਕਿਸੇ ਭਾਂਡੇ 'ਚ ਕੱਢ ਲਾਂਗੇ ਨਾ।
ਇਹ ਇਹਦੇ ਵਿੱਚ ਹੀ ਪਾ ਲੈਣਾ ਸਾਰਾ ਕੁਝ। ਹਾਂਜੀ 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 ਹਾਂ, ਵਧੀਆ ਵਧੀਆ ਇੱਦਾਂ।
ਤੇ ਸਭ ਤੋਂ ਪਹਿਲਾਂ ਪਾਵਾਂਗੇ ਪਿਆਜ਼ ਤੇ ਪਾਵਾਂਗੇ ਇੱਧਰ ਹਰੀ ਮਿਰਚ ਤੇ ਗਾਜਰ ਨਾਲ ਹੀ,
ਚਲੋ ਜੀ, ਠੀਕ ਆ ਜੀ। ਹੁਣ
ਤੇ ਅੱਧਾ ਪਾਵਾਂਗੇ ਨਿੰਬੂ ਨਿਚੋੜ ਦਾਂਗੇ, ਬੀਜ ਕੱਢ ਲਾਂਗੇ ਇਹਦੇ।
ਹੂੰ
ਇਹਦਾ ਟੇਸਟ ਬਹੁਤ ਵਧੀਆ ਆਉਣਾ।
ਨਿੰਬੂ ਨਾਲ ਹਨਾ, ਨਿੰਬੂ ਵੇਲੋ ਖਟਿਆਸ ਦੇ ਦੋਵਾਂ ਵਿੱਚ ਹੀ ਆ ਨਾ, ਇਮਲੀ 'ਚ ਵੀ ਤੇ ਨਿੰਬੂ 'ਚ ਵੀ, ਪਰ ਟੇਸਟ ਦੋਵਾਂ ਦਾ ਅਲੱਗ-ਅਲੱਗ।
ਹਾਂ, ਤਾਂ ਹੀ ਥੋੜਾ ਪਾਇਆ ਨਾ, ਅੱਧਾ ਕੀ।
ਹਾਂਜੀ।
ਤੇ ਇਹਦੇ ਚ ਪਾਵਾਂਗੇ ਆਹ ਇਮਲੀ ਜਿਹੜੀ ਭੇਵੀਂ ਸੀ ਤੇ ਬਹੁਤੀ ਪਤਲੀ ਵੀ ਨਹੀਂ ਕੀਤੀ, ਤੇ ਇੰਨਾ ਕੀ ਸੰਘਣਾ ਪਾਣੀ ਪਾਉਣਾ ਵਿੱਚ।
ਲਓ ਜੀ,
ਤੇ ਇਹਨੂੰ ਇਹਦੇ ਨਾਲ ਇੱਦਾਂ ਲਾ ਕੇ ਪਾਣੀ ਕੱਢ ਲਾਂਗੇ।
ਪਾਣੀ ਸਾਰਾ ਨਿਕਲ ਜਾਣਾ ਇਹਦਾ ਹਨਾ, ਤੇ ਬਸ ਮਿਕਸ ਕਰ ਦੇਣਾ ਇਹਨੂੰ।
ਹਾਂ, ਤੇ ਵਿੱਚ ਮਸਾਲੇ ਪਾਉਣੇ ਅਜੇ।
ਅੱਛਾ ਜੀ, ਮਸਾਲੇ ਪੈਣੇ ਅਜੇ।
ਹਾਂ, ਫੇਰ ਕਰਾਂਗੇ ਮਿਕਸ।
ਤੇ ਤੁਸੀਂ ਜ਼ਰੂਰ ਸਾਰੇ ਜਣੇ ਟਰਾਈ ਕਰਿਓ, ਠੀਕ ਆ, ਇਹ ਵਾਲੀ ਚਟਣੀ, ਤੇ ਫਿਰ ਸਾਨੂੰ ਸਾਰੇ ਜਣੇ ਕਮੈਂਟ ਕਰਕੇ ਵੀ ਦੱਸਿਓ ਕਿ ਅਸੀਂ ਚ ਹਾਂਜੀ ਕਿ ਅਸੀਂ ਟਰਾਈ ਕੀਤੀ ਸੀ, ਜਾਂ ਜਿਨ੍ਹਾਂ ਨੇ ਪਹਿਲਾਂ ਕੀਤੀ ਸੀ ਭੈਣ ਭਰਾਵਾਂ ਨੇ, ਉਹ ਜ਼ਰੂਰ ਸਾਨੂੰ ਕਮੈਂਟ ਕਰਕੇ ਦੱਸਿਓ, ਠੀਕ ਆ।
ਬਣ ਵੀ ਸੌਖੀ ਜਾਂਦੀ ਹੈ ਨਾ। ਹਾਂ ਹਾਂ
ਤੇ
ਹਾਂ, ਪੁਦੀਨਾ ਤੇ ਆਮ ਘਰਾਂ 'ਚ ਵੀ ਹੁੰਦਾ ਵਾ ਹਨਾ, ਤੇ ਜਿੰਨਾ ਕੋਲ ਨਹੀਂ ਹੈਗਾ ਉੱਦਾਂ ਵੀ ਬਣਾ ਸਕਦੇ ਪੁਦੀਨੇ ਤੋਂ ਬਗੈਰ ਵੀ।
ਹਾਂਜੀ ਹਾਂਜੀ।
ਤੇ ਹੁਣ ਪਾਵਾਂਗੇ ਅਸੀਂ ਮਸਾਲੇ।
ਚਲੋ ਜੀ, ਮਸਾਲਿਆਂ ਦੀ ਵਾਰੀ ਆ ਗਈ। ਮਸ
ਸਭ ਤੋਂ ਪਹਿਲਾਂ ਪਾਵਾਂਗੇ ਨਮਕ,
ਹਾਂਜੀ।
ਲਓ ਜੀ,
ਤੇ ਥੋੜ੍ਹੀ ਜਿਹੀ ਪਾਵਾਂਗੇ ਅਸੀਂ ਲਾਲ ਮਿਰਚ, ਥੋੜ੍ਹੀ ਜਿਹੀ ਹਰੀ ਵੀ ਪਾਈ ਆ, ਤੇ ਥੋੜ੍ਹਾ ਜਿਹਾ ਪਾਵਾਂਗੇ ਅਸੀਂ ਮਸਾਲਾ।
ਚਲੋ ਜੀ, ਇਹਨੂੰ ਕਰਾਂਗੇ ਜੀ ਮਿਕਸ ਹੁਣ। ਤੇ ਵੇਖੋ ਤੁਸੀਂ ਕਿੰਨੀ ਵਧੀਆ ਲੱਗਣ ਦੀ ਇਸ ਤਰ੍ਹਾਂ ਹੀ ਹੈ ਨਾ, ਮਿਕਸ ਤੋਂ ਬਿਨਾਂ ਹੀ ਮਿਕਸ ਕਰਤੀ।
ਹਾਂ,
ਹੋਰ ਵੇਖੋ ਐ ਮਸਾਲੇ ਮਸੂਲੇ ਰਚ ਮਿਚ ਜਾਣੇ ਇਹਨਾਂ ਵਿੱਚ।
ਤੇ ਜੇ ਤੁਸੀਂ ਕਲਰ ਪਾਉਣਾ ਵਾ, ਵੈਸੇ ਕਲਰ ਤੇ ਚਲੋ ਹਨਾ ਨਹੀਂ ਪਾਈਦਾ ਵੈਸੇ, ਤੇ ਜੇ ਪਾਉਣਾ ਹੋਵੇ ਤੇ ਉਹ ਕਲਰ ਵੀ ਪਾ ਸਕਦੇ ਆ, ਹੈਗਾ ਸਾਡੇ ਕੋਲ ਕਲਰ ਵੀ।
ਹਾਂਜੀ ਹਾਂਜੀ। ਕਲਰ ਕੀ ਕਰਨ ਨੂੰ ਪਾਉਣਾ ਵਾ?
ਪਾਉਣਾ ਥੋੜ੍ਹਾ ਜਿਹਾ ਪਾਉਣਾ।
ਨਾ ਨਾ, ਰਹਿਣ ਦਿੰਦੇ ਇਦਾਂ ਹੀ, ਇਹ ਨੈਚੁਰਲ ਵਧੀਆ ਵਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਜੀ ਚਟਨੀ ਦਾ ਕਲਰ, ਠੀਕ ਆ। ਤੇ ਹੁਣ ਤੁਸੀਂ ਕਮੈਂਟ ਕਰਕੇ ਦੱਸਣਾ ਕਿਵੇਂ ਦੀ ਲੱਗਣ ਦੀ ਆ ਫਿਰ ਚਟਨੀ ਹੈ।
ਹਾਂ
ਕਰਤੀ ਕਿ ਨਹੀਂ? ਵੇਲੋ ਸੇਮ ਉਦਾਂ ਦੀ ਬਣਾਤੀ ਆ ਜਿੱਦਣ ਉਦਾਂ ਦੀ ਬਣੀ ਹੈ ਨਾ ਮੰਮੀ।
ਹਾਂ,
ਤੇ ਸੱਚੀ ਵੇਖਣ ਨੂੰ ਤੇ ਬਹੁਤ ਹੀ ਘੈਂਟ ਲੱਗਣ ਦੀ ਆ, ਸਵਾਦ ਵੀ ਓਨੀ ਹੋਣੀ ਆ। ਤੇ ਹੁਣ ਤੁਸੀਂ ਸਾਰੇ ਜਾਣੇ ਜ਼ਰੂਰ ਟਰਾਈ ਕਰਕੇ ਤੇ ਸਾਨੂੰ ਦੱਸਿਓ, ਠੀਕ ਆ। ਤੇ ਜਿਨ੍ਹਾਂ ਨੇ ਕੀਤੀ ਉਹ ਵੀ ਦੱਸਿਓ। ਤੇ ਆਪਾਂ ਹੁਣ ਛਕਦੇ ਹਾਂ ਜੀ, ਮੰਮੀ ਜਦੋਂ ਰੋਟੀਆਂ ਲਾਉਣਗੇ ਫਿਰ ਰੋਟੀ ਦੇ ਨਾਲ ਖਾਵਾਂਗੇ। ਤੇ ਇੱਧਰ ਵੱਖਰੀ ਚ ਕੱਢ ਲੈਣੀ ਆ।
ਇਹਨੂੰ ਕੋਈ ਭਾਂਡੇ 'ਚ ਕੱਢ ਲਈਏ ਹਨਾ। ਹੋਰ
ਆਹ ਵਧੀਆ ਵੈਸੇ, ਜਿੱਦਾਂ ਹੁਣ ਮਿਰਚਾਂ ਪਾਈਆਂ, ਜਿਨ੍ਹਾਂ ਨੇ ਮਿਰਚ ਖਾਣੀ ਵਿੱਚੋਂ ਮਿਰਚ ਕੱਢ ਕੇ ਖਾ ਸਕਦੇ ਹਨਾ।
ਹਾਂ, ਜਿੱਦਾਂ ਦਾਲ ਸਬਜ਼ੀ 'ਚ ਮਿਰਚ ਕਈ ਘੱਟ ਵਾ ਪਾਉਂਦੇ ਆ ਨਾ, ਤੇ ਉਹ ਇਹ 'ਚੋਂ ਵੀ ਲੈ ਸਕਦੇ ਹਨਾ।
ਹਾਂਜੀ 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 ਹਾਂਜੀ। ਤੇ ਇਹਦੇ ਵਿੱਚ ਪੈਣੀ ਨਹੀਂ ਮੰਮੀ ਜੀ, ਚਟਨੀ ਜ਼ਿਆਦਾ ਆ ਆਪਣੀ ਹੈਂ।
ਚਲੋ ਕੋਈ ਹੋਰ ਭਾਂਡੇ 'ਚ ਕੱਢ ਲਾਂਗੇ।
ਹਾਂਜੀ, ਨਹੀਂ ਤੇ ਅੱਧੀ ਇਹਦੇ 'ਚ ਹੀ ਰਹਿਣ ਦਿਓ, ਉੱਤੋਂ ਢੱਕ ਦਿਓ ਤੇ ਜਦੋਂ ਰੋਟੀ ਖਾਵਾਂਗੇ ਉਦੋਂ ਨਾਲ ਖਾ ਲਾਂਗੇ।
ਲੈ ਵੀ ਕੋਸ਼ਿਸ਼ ਕਰਦੀ ਇਹ 'ਚ ਇਹ 'ਚ ਪੈ ਜੇ ਤੇ
ਕੋਸ਼ਿਸ਼ ਨਾ ਕਰੋ। ਹੈਂ। ਨਹੀਂ ਜ਼ਿਆਦਾ ਜੇ ਹੋ ਜਾਣੀ।
ਕੋਸ਼ਿਸ਼ ਕੀਤੀ ਆ।
ਆਹ ਵੇਖ ਲੈਂਦੇ ਫਿਰ ਅੱਜ ਤੁਸੀਂ, ਵੇਖ ਲੈਂਦੇ ਅੱਜ ਫਿਰ।
ਹੈਂ, ਵੇਖ ਲੈਂਦੇ ਆ।
ਹੋਰ ਐਵੇਂ ਡੁੱਲੂਗੀ ਵਿੱਚੋਂ, ਮੈਂ ਕਹਿਣ ਡਿਆ ਹੋਰ ਕਾਹੇ 'ਚ ਪਾ ਲਓ ਨਹੀਂ ਤੇ।
ਮੈਂ ਚੱਲ ਗੁੰਡਾ ਵਿਹਲਾ ਕਰ ਹੀ ਦਈਏ। ਚਲੋ ਜੀ, ਨਿਕਲ ਗਈ ਤੇ।
ਚਲੋ ਜੀ, ਕੱਢ ਕੇ ਛੱਡੀ ਫਿਰ ਮੰਮੀ ਜੀ ਨੇ ਚਟਨੀ ਹੈ ਵਿੱਚੋਂ।
ਹਾਂ,
ਤੇ ਮੇਰਾ ਤੇ ਜੀ ਕਰਨ ਡਿਆ ਵਾ ਰੋਟੀ ਦੀ ਬੁਰਕੀ ਹੋਵੇ ਤੇ ਇਹਨੂੰ ਪੂੰਝਾਂ, ਹਨਾ ਮੰਮੀ। ਤੇ ਲਓ ਜੀ, ਇੱਧਰ ਚਟਨੀ ਬਣਾ ਦਿੱਤੀ ਆ ਜੀ ਮੰਮੀ ਜੀ ਨੇ। ਤੇ ਕਮੈਂਟ ਕਰਕੇ ਦੱਸੋ ਤੁਸੀਂ ਹੁਣ ਕਿੱਦਾਂ ਦੀ ਲੱਗਣ ਡਈ ਆ। ਤੇ ਸਾਰੇ ਜਾਣੇ ਜ਼ਰੂਰ ਟਰਾਈ ਕਰਿਓ, ਠੀਕ ਆ, ਸਾਡੇ ਕਹਿਣ ਤੇ ਇੱਕ ਵਾਰ ਤੇ ਬਣਾ ਕੇ। ਹਾਂਜੀ
ਚਟਨੀ ਹੋਵੇ ਨਾ ਤੇ ਦੋ ਰੋਟੀਆਂ ਵੱਧ ਖਾਧੀਆਂ ਜਾਂਦੀਆਂ ਵਾ ਹਨਾ, ਤੇ ਲੱਗਦੀ ਬਹੁਤ ਸਵਾਦ ਵਾ।
ਹਾਂਜੀ ਹਾਂਜੀ।
ਤੇ ਬਣਾ ਕੇ ਤੇ ਖਾ ਕੇ ਤੇ ਫੇਰ ਕਮੈਂਟ ਕਰਿਓ ਮੈਨੂੰ ਵੀ ਕਿੱਦਾਂ ਦੀ ਬਣੀ ਹੈ।
ਜੇ ਆ ਇਹੋ ਜਿਹੀ ਚਟਨੀ ਬਣੀ ਆ, ਇੰਨੀ ਸਵਾਦ ਬਣੀ ਆ ਇਹ ਵੀ ਜੇ ਤੁਹਾਡੇ ਘਰ ਸਬਜ਼ੀ ਨਾ ਵੀ ਹੋਊਗੀ ਤੇ ਤੁਸੀਂ ਚਟਨੀ ਨਾਲ ਵੀ ਖਾ ਸਕਦੇ ਆ, ਹੈਨਾ ਮੰਮੀ।
ਹਾਂ ਹਾਂ, ਚਟਨੀ ਨਾਲ ਖਾ ਸਕਦੇ।
ਨਾਲੇ ਇਹ ਹੋ ਗਿਆ ਸੈਲਡ ਹੋ ਗਿਆ, ਹਨਾ, ਵਧੀਆ ਚੀਜ਼ ਵਾ।
ਹਾਂ, ਇਹਨੂੰ ਪਰੌਂਠੀ ਨਾਲ ਵੀ ਖਾ ਲਓ ਹਨਾ, ਚੌਲਾਂ ਨਾਲ ਤੇ ਸਿੰਪਲ ਰੋਟੀ ਨਾਲ ਵੀ ਖਾਓ, ਬਹੁਤ ਸਵਾਦ ਲੱਗਦੀ ਹੈਂ।
ਹਾਂਜੀ। ਨਹੀਂ ਪਰੌਂਠੀਆਂ ਨਾਲ ਨਹੀਂ ਮੰਮੀ, ਜੋ ਰੋਟੀ ਨਾਲ ਸਵਾਦ ਆਉਂਦਾ ਨਾ ਸਿੰਪਲ ਨਾਲ ਚਟਨੀ ਦਾ, ਉਹ ਹੋਰ ਨਹੀਂ ਕਿਸੇ ਚੀਜ਼ ਨਾਲ।
ਹੂੰ
ਪਰੌਂਠੀ ਤੇ ਤੁਹਾਨੂੰ ਪਤਾ ਫਿਰ ਹਨਾ,
ਕਈ ਪਰੌਂਠੀਆਂ ਖਾਂਦੇ ਆ ਨਾ, ਤਾਂ ਕਰਕੇ ਮੈਂ ਕਹਿ ਤਾ ਵਾ ਹਨਾ।
ਜਿਹੜੇ ਖਾਂਦੇ ਹੁਣ ਅਮਨ ਖਾਂਦੀ ਸਾਡੀ ਤੇ ਉਹ ਹਨਾ ਪਰ ਸਿੰਪਲ ਰੋਟੀ ਦੇ ਨਾਲ ਜਿਹੜੀ ਚਟਣੀ ਆ ਉਹ ਜ਼ਿਆਦਾ ਵਧੀਆ ਲੱਗਦੀ।
ਹਾਂ ਚਲੋ ਜਿੱਦਾਂ ਵੀ ਕਿਸੇ ਨੂੰ ਠੀਕ ਲੱਗਦੀ ਉਹ ਤਰੀਕੇ ਨਾਲ ਖਾ ਕੇ ਤੇ ਦੱਸਿਓ ਫਿਰ ਮੈਨੂੰ।
ਹਾਂ, ਜ਼ਰੂਰ ਦੱਸਿਓ, ਠੀਕ ਆ। ਤੇ ਠੀਕ ਆ ਜੀ, ਫਿਰ ਜੇ ਤੁਹਾਨੂੰ ਵਲੋਗ ਵਧੀਆ ਲੱਗਾ ਹੋਊਗਾ, ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਇਦਾਂ ਦੀਆਂ ਵੀਡੀਓ ਸਾਡੀਆਂ ਜਿਹੜੀਆਂ ਤੁਹਾਡੇ ਸਾਹਮਣੇ ਆਉਂਦੀਆਂ ਰਹਿਣਗੀਆਂ, ਆਪਾਂ ਲੈ ਕੇ ਆਉਂਦੇ ਰਵਾਂਗੇ ਤੇ ਤੁਸੀਂ ਸਾਰੇ ਜਾਣੇ ਸਪੋਰਟ ਸਾਨੂੰ ਕਰਦੇ ਰਹੋ, ਠੀਕ ਆ। ਇਹ ਸਾਡੇ ਪਿਛਲੇ ਵਲੋਗਾਂ ਨੂੰ ਜਿਹੜਾ ਵਾ ਕਾਫੀ ਤੁਸੀਂ ਸਪੋਰਟ ਕੀਤੀ ਆ। ਅੱਛਾ, ਤੇ ਇੱਕ ਚੀਜ਼ ਹੋਰ ਦੱਸ ਦਈਏ, ਸਾਡੇ ਰੂਮ ਦੇ ਵਿੱਚ ਜਿਹੜਾ ਵਾਲਪੇਪਰ ਲੱਗਣ ਵਾਲਾ ਸੀ ਨਾ ਵਲੋਗ, ਉਹ ਥੋੜਾ ਜਿਹਾ ਲੇਟ ਹੋ ਗਿਆ ਕਿਉਂਕਿ ਉਹ ਕਟਿੰਗ ਕਰਕੇ ਲਾਉਣੇ ਪੈਂਦੇ ਆ ਕਿਤੇ ਨਾ ਕਿਤੇ, ਹਨਾ, ਤੇ ਟਾਈਮ ਲੱਗਦਾ ਵਾ, ਉਹਦੀ ਥੋੜੀ ਜਿਹੀ ਕਟਿੰਗ ਕਰਨੀ ਪੈ ਜਾਂਦੀ ਆ ਫਿਰ, ਤੇ ਉਹਦੇ ਕਰਕੇ ਫਿਰ ਅਸੀਂ ਲੇਟ ਹੋ ਗਏ ਆ।
ਹਾਂ, ਟਾਈਮ ਬੜਾ ਲੱਗਦਾ। ਹੂੰ
ਨਾਲੇ ਇੱਕ ਗੱਲ ਹੋਰ, ਥੋੜੇ ਜਿਹੇ ਨਾ ਥੁੜ ਵੀ ਗਏ ਸੀ ਪੀਸ, ਹਨਾ ਮੰਮੀ, ਤੇ ਉਹ ਹੁਣ ਸਾਨੂੰ ਆਰਡਰ ਕਰਨੇ ਪਏ ਆ।
ਹਾਂ
ਤੇ ਸੋ ਮੈਨੂੰ ਫਿਰ ਹੁਣ ਇਹ ਹੀ ਕਿ ਸਾਰੇ ਆਰਡਰ ਸਾਰੇ ਰੂਮ ਦੇ ਵਿੱਚ ਇੱਕ ਵਾਰੀ ਲਾ ਕੇ ਤੇ ਫੇਰ ਹੀ ਵਲੋਗ ਬਣਾਇਆ ਜਾਵੇ, ਹਨਾ।
ਹਾਂ, ਆਉਣ 'ਚ ਵੀ ਟਾਈਮ ਲੱਗਣਾ ਵਾ, ਫਿਰ ਲਾਉਣ 'ਚ ਵੀ ਲੱਗਣਾ ਵਾ, ਫਿਰ ਵਲੋਗ ਬਣਾਵਾਂਗੇ ਤੇ ਫਿਰ ਤੁਹਾਨੂੰ ਕੋਈ ਗੱਲ ਨਹੀਂ, ਦੋਵਾਂ ਚੌਹਾਂ ਦਿਨਾਂ ਦੇ ਵਿੱਚ ਵਿੱਚ ਆ ਜਾਊਗਾ ਵਲੋਗ।
ਹਾਂਜੀ, ਥੋੜੇ ਦਿਨਾਂ ਦੇ ਵਿੱਚ ਚਾਰ ਪੰਜ ਦਿਨ ਲੱਗਣੇ ਆ, ਫਿਰ ਆਪਾਂ ਵਲੋਗ ਜਿਹੜਾ ਵਾ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਚਾਰ ਕੁ ਦਿਨ ਲੱਗ ਜਾਣੇ ਆ। ਹਾਂ।
ਸਾਰਾ ਪੇਮੈਂਟ ਦਾ ਵੀ ਦੱਸਾਂਗੇ ਕਿੰਨੀ ਪੇਮੈਂਟ ਲੱਗੀ ਆ, ਕਿੰਨੇ ਲੱਗੇ ਪੀਸ, ਹਨਾ, ਕਿੰਨੇ ਬਾਈ ਕਿੰਨੇ ਸਾਡਾ ਰੂਮ ਆ, ਤੇ ਸਾਰਾ ਪ੍ਰੋਪਰ ਗਾਈਡ ਜਿਹੜੀ ਆ ਤੁਹਾਨੂੰ ਦਵਾਂਗੇ।
ਹੂੰ, ਕਿੰਨਾ ਖਰਚਾ ਆਇਆ। ਹਾਂ
ਬਾਕੀ ਵਧੀਆ ਵਾ, ਕੋਈ ਔਖ ਨਹੀਂ ਹੈਗੀ ਇੰਨੀ ਲਾਉਣ ਦੇ ਵਿੱਚ, ਸਿਰਫ ਕਟਿੰਗ ਕਰਕੇ ਜਿੱਥੇ ਲਾਉਣੇ ਪੈਂਦੇ ਉੱਥੇ ਹੀ ਹੁੰਦੀ ਆ, ਹਨਾ।
ਹਾਂ, ਜਿੱਦਾਂ ਕੰਧ ਜਿਸ ਤਰ੍ਹਾਂ ਨਾ ਵੱਡੀ ਚੌੜੀ ਆ, ਉੱਤੇ ਤੇ ਮਿੰਟੋ ਮਿੰਟ ਲੱਗਦੇ ਜਾਂਦੇ ਆ ਜਦੋਂ ਕਿਤੇ ਜਿੱਦਾਂ ਵੈਲਡਿੰਗ ਵਗੈਰਾ ਕੀਤੀ ਆ ਨਾ।
ਹਾਂਜੀ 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 ਉਹ ਪੀਸ ਦੇ ਪੀਸ ਹੀ ਲੱਗਦੇ ਜਾਂਦੇ ਆ।
ਹਾਂ।
ਤੇ ਠੀਕ ਆ ਜੀ, ਫਿਰ ਕਿਸੇ ਨੈਕਸਟ ਵੀਡੀਓ ਦੇ ਵਿੱਚ ਮਿਲਦੇ ਆ, ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।